ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਵਿੱਚ ਸੜਕ ਨਿਰਮਾਣ ਕਾਰਜਾਂ ਦੀ ਸ਼ੁਰੂਆਤ। ACP ਟ੍ਰੈਫਿਕ ਗੁਰਦੇਵ ਸਿੰਘ ਵੱਲੋਂ ਲਿੱਤਾ ਗਿਆ ਜਾਇਜ਼ਾ। ਪੰਜਾਬ ਪੁਲਿਸ ਵੱਲੋਂ ਵੱਡੀ ਸਾਜ਼ਿਸ਼ ਨੂੰ ਕੀਤਾ ਗਿਆ ਨਾਕਾਮ। ਜਤਿੰਦਰ ਖੰਗੂੜਾ ਨੂੰ ਦਿੱਤੀ ਗਈ ਚੇਅਰਮੈਨ ਦੀ ਜ਼ਿੰਮੇਵਾਰੀ। ਪੰਜਾਬ ਸਰਕਾਰ ਦੇ ਵੱਲੋਂ ਲਾਈਟ ਅਤੇ ਸਾਊਂਡ ਸ਼ੋਅ ਦੀ ਆਯੋਜਨ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਪੁਲਿਸ ਦੇ ਵੱਲੋਂ ਵੱਡੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਅਤੇ ਇਸ ਦੀ ਜਾਣਕਾਰੀ ਖੁਦ ਸੀਪੀ ਦੇ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਦੇ ਵੱਲੋਂ ਸੀਪੀ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਇਸ ਜਿਹੜੇ ਇਹ ਹੁਣ ਗ੍ਰੇਨੇਡ ਦਾ ਮਾਮਲਾ ਸੀ, ਇਸ ਦੇ ਕਾਫੀ ਪਰਦੇ ਫਾਸ਼ ਵੀ ਕੀਤੇ ਅਤੇ ਇਸ ਦੇ ਨਾਲ ਨਾਲ ਹੈਂਡ ਗ੍ਰੇਨੇਡ ਦੇ ਨਾਲ 10 ਮੁਲਜ਼ਮ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਸੀਪੀ ਦੇ ਵੱਲੋਂ ਇਸ ਪੂਰੇ ਮਾਮਲੇ ਦਾ ਪਰਦਾ ਫਾਸ਼ ਕੀਤਾ ਗਿਆ ਅਤੇ ਗ੍ਰੇਨੇਡ ਹਮਲੇ ਦੇ ਮੋਡਿਊਲ ਦਾ ਜਿਹੜੀ ਪੂਰੀ ਜਾਣਕਾਰੀ ਆ ਉਹਨਾਂ ਦੇ ਵੱਲੋਂ ਪ੍ਰੈਸ ਦੇ ਸਾਹਮਣੇ ਰੱਖੀ ਗਈ ਅਤੇ ਇਸ ਦੇ ਨਾਲ ਨਾਲ ਸੀਪੀ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਦੋ ਮੁਲਜ਼ਮ ਜੋ ਕਿ ਮੁਕਤਸਰ ਦੇ ਰਹਿਣ ਵਾਲੇ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ।
ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ, ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ, ਇਨਪੁਟਸ ਵੀ ਸੀਗੇ ਤੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਰਾਊਂਡ ਦਾ ਕਲੌਕ ਨਾਕਾਬੰਦੀ ਵੀ ਚੱਲ ਰਹੀ ਸੀਗੀ, ਪੈਟਰੋਲਿੰਗ ਵੀ ਚੱਲ ਰਹੀ ਸੀਗੀ, ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ। ਦੋ ਬੰਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਹੈ, ਉਹ ਫੜੇ ਗਏ। ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੋਰਨ ਮਲੇਸ਼ੀਆ ਨੰਬਰ 1, ਨੰਬਰ 2 ਪਾਕ ISI ਨਾਲ ਜੁੜੇ ਹੋਏ ਹੈ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇੱਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਜਿੱਥੇ ਡੈਮੇਜ ਹੋਏ ਕਾਫੀ, ਨੰਬਰ 1। ਨੰਬਰ 2, ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ। ਉਹ ਧੀਰੇ ਧੀਰੇ ਕਰਕੇ ਪਾਕ ISI ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ। ਚਾਰ ਫੋਰਨ ਹੈਂਡਲਰਸ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, RCN is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ। ਕੁਐਸਚਨਸ?
ਇਹ ਸਰ ਪਤਾ ਲੱਗਾ ਜੀ ਕਿਹੜੀ ਜਗ੍ਹਾ ਤੇ ਬਲਾਸਟ ਕਰਨਾ ਸੀਗਾ ਜੀ ਉਹਨਾਂ ਨੇ?
ਸਰ, ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਟਾਰਗੇਟ ਇਹਨਾਂ ਦਾ?
ਜੀ, ਹੋਰ ਵੀ ਟਾਰਗੇਟ ਸੀਗੇ ਜੀ। ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ we target ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ।
ਜਿਹੜੇ ਮੁਲਾਜ਼ਮਾਂ ਨੇ ਫੜਿਆ ਜੀ ਪੀਸੀਆਰ ਨੇ, ਉਹਨਾਂ ਨੂੰ ਸਰਕਾਰ ਨੇ?
ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ, ਉਹਨਾਂ ਡੀਜੀ ਸਾਹਿਬ ਉਹਨਾਂ ਨੂੰ ਐਡਿਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ ਜੀ।
Sir, Ajay Malaysia is the main conspirator ਜਾਂ ਉਹਦੇ ਅੱਗੇ ਹੋਰ ਕਨੈਕਸ਼ਨ ਹੋਰ
ਨਹੀਂ ਜੀ, Ajay Malaysia is one of the link ਜਿਹਦੇ ਨਾਲ ਇਹ ਬੰਦੇ ਜੁੜੇ ਥੇ। The main handlers, they are sitting in Pakistan and in Malaysia.
Okay, so Ajay Malaysia ਔਰ ਪਾਕਿਸਤਾਨ ਜਿਹੜੇ ਬੰਦੇ, ਉਹਨਾਂ ਦਾ ਆਪਸ ਲਿੰਕ ਕਨੈਕਸ਼ਨ
ਜਸ ਬੈਬਲ ਦੇ ਥਰੂ ਹੈ ਜੀ।
ਜਸ ਬਹਿਬਲ ਦੇ ਥਰੂ।
ਜੀ।
ਸੋ ਇਹ ਵੀ ਮਲੇਸ਼ੀਆ ਦੇ ਵਿੱਚ ਹੀ ਹੈ।
ਜੀ।
Is it all linked to drug nexus, ਕਿਉਂਕਿ ਇਹਨਾਂ ਦਾ ਪੁਰਾਣਾ ਜਿਹੜਾ ਕਨੈਕਸ਼ਨ
ਇਹ ਪਹਿਲਾਂ ਇਹਨਾਂ ਦਾ ਡਰੱਗ ਨੈਕਸਸ ਹੀ ਥਾ ਜੀ।
through that, via that Pakistan ਵਾਲਾ ਲਿੰਕ
Yes, then they started this.
then this.
ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਪਹਿਲਾਂ ਦਰਜ ਸੀਗੇ?
ND ਦੇ ਕੇਸਿਸ ਹੈ ਇਹਨਾਂ ਦੇ, ਐਨਡੀ ਦੇ ਕੇਸਿਸ ਜੀ।
ਸਰ, इसके पीछे
It's China made ਜੀ।
सर, इसके पीछे स्पेसिफिक कोई नाम है किसी मॉड्यूल का या?
ਇਹ ਸਰ ਜੇਲ੍ਹ ਦੇ ਵਿੱਚ ਮਿਲੇ ਸੀ ਜਾਂ ਬਾਹਰ ਕਿਤੇ ਮਿਲੇ ਸੀ ਜੀ ਆਪਸ ਦੇ ਵਿੱਚ?
ਮੋਡਿਊਲ ਦਾ ਨਾਮ ਆਈਐਸਆਈ ਕਿ ਕੋਈ, there are several modules ਜਿਹੜਾ ਆਈਐਸਆਈ ਹੈਂਡਲਰਸ ਜਿਹੜੇ ਹੈ, ਉਹ ਕਾਫੀ ਮੋਡਿਊਲਸ ਹੈਂਡਲ ਕਰਦੇ। ਮੈਂ ਇੱਕ ਹੈਂਡਲਰ ਜਿਹੜਾ ਹੈ, ਉਹ ਕਾਫੀ ਮੋਡਿਊਲ ਹੈਂਡਲ ਕਰਦਾ ਹੈ ਜੀ।
ਸਰ, ਬਾਕੀਆਂ ਦੇ ਅਰੈਸਟ ਕਿੱਥੋਂ ਪਾਈ ਜਿਹੜੇ 8 ਨੇ, ਇਹਨਾਂ ਦੇ ਅਰੈਸਟ ਕਿੱਥੋਂ ਪਾਈ?
ਇਹ ਸਰ ਜਿਹੜੇ 10 ਦੋਸ਼ੀ ਪਕੜੇ, ਇਹ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਜਾਂ?
ਅਲੱਗ-ਅਲੱਗ ਜ਼ਿਲ੍ਹੇ ਦੇ, ਕੋਈ ਫਰੀਦਕੋਟ ਦੇ ਹੈ, ਮੁਕਤਸਰ ਦੇ ਹੈ ਜੀ।
ਇਹ ਸਰ ਤਾਰ ਕਿਵੇਂ ਆਪਸ ਦੇ ਵਿੱਚ ਜੁੜੇ ਜੀ ਇਹਨਾਂ ਦੇ?
ਇਹ ਇੱਕ ਜੇਲ੍ਹ ਤੋਂ ਜੁੜੇ ਹੈ, ਜੇਲ੍ਹ 'ਚ ਕਾਫੀ ਟਾਈਮ ਇਕੱਠੇ ਰਹੇ ਹੈ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੁਣ ਪੰਜਾਬ ਸਰਕਾਰ ਦੇ ਵੱਲੋਂ ਲਾਈਟ ਅਤੇ ਸਾਊਂਡ ਸ਼ੋਅ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ ਅਤੇ ਇਹ ਸ਼ੋਅ ਲੁਧਿਆਣੇ ਦੇ PAU ਦੇ ਵਿਖੇ ਹੋਏਗਾ ਅਤੇ ਇਸ ਦੀ ਪੂਰੀ ਜਾਣਕਾਰੀ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਵੱਲੋਂ ਸਾਂਝੀ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਸੰਗਤਾਂ ਨੂੰ ਅਪੀਲ ਕੀਤਾ ਗਿਆ ਕਿ ਉਹ ਸਾਰੇ ਇਸ ਪ੍ਰੋਗਰਾਮ ਵਿਖੇ ਪਹੁੰਚਣ ਅਤੇ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਇਹ ਵੀ ਦੱਸਿਆ ਗਿਆ ਕਿ ਇਹ ਕਾਫੀ ਵੱਡੇ ਸਕੇਲ ਤੇ ਸ਼ੋਅ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ 350 ਸਾਲਾਂ ਸ਼ਹੀਦੀ ਦਿਵਸ ਨੂੰ ਦੀ ਯਾਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ light and sound show PAU ਦੇ ਵਿੱਚ ਕਰਾਇਆ ਜਾ ਰਿਹਾ ਹੈ ਔਰ ਇੱਕ ਵੱਡੇ ਸਕੇਲ ਦੇ ਵਿੱਚ ਕਰਾਇਆ ਜਾ ਰਿਹਾ ਹੈ। ਔਰ ਮੇਰੀ ਸਾਰੀ ਸੰਗਤਾਂ ਨੂੰ, ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਤੇ ਗੁਰੂਆਂ ਦੀ ਔਰ ਉਹਨਾਂ ਵੱਲੋਂ ਦਿੱਤੀ ਸਿੱਖਿਆ ਨੂੰ ਜਿਹੜਾ ਆ ਕੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰੀਏ। ਉੱਥੇ ਆ ਕੇ ਤੁਸੀਂ ਆਪਣਾ ਜਿਹੜਾ ਹੈਗਾ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਕਰਾਇਆ ਜਾ ਰਿਹਾ ਹੈ, ਉਹਨੂੰ ਤੁਸੀਂ ਆ ਕੇ ਜ਼ਰੂਰ ਉੱਥੇ ਆਪਣਾ ਹਿੱਸਾ ਪਾਓ ਤੇ ਉਹਦੇ ਪਾਰਟਿਸਿਪੇਟ ਕਰੋ।
ਕਿਹੜੀ ਜਗ੍ਹਾ ਹੋ ਰਿਹਾ ਤੇ ਕਿੰਨੇ ਵਜੇ? ਸਮਾਂ ਕੀ ਰਹੇਗਾ?
ਇਹ PAU ਦੇ ਵਿੱਚ ਹੋ ਰਿਹਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੱਲ੍ਹ ਹੋ ਰਿਹਾ 14 ਨਵੰਬਰ ਨੂੰ ਤੇ ਸ਼ਾਮ 5:30 ਵਜੇ ਉੱਥੇ ਸ਼ੁਰੂ ਹੋ ਜਾਊਗਾ ਤੇ ਆਪਣੀ ਆਪਣੀ ਸੀਟਾਂ 5:30 ਵਜੇ ਲੈ ਲਓ ਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਫਿਰ ਉਸ ਤੋਂ ਬਾਅਦ ਸ਼ੁਰੂ ਹੋਊਗਾ। ਹਾਂਜੀ, ਬਿਲਕੁਲ, ਇਹ ਫ੍ਰੀ ਆਫ ਕੋਸਟ ਹੈ ਔਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ। ਇਹ ਬਹੁਤ ਹੀ ਇੱਕ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਹੈ ਉਹ ਹੋ ਰਿਹਾ ਤੇ ਮੈਨੂੰ ਲੱਗਦਾ ਹੈ ਕਿ ਸਾਰਿਆਂ ਵਾਸਤੇ ਹੀ ਇੱਕ ਸਭ ਨੂੰ ਇੱਕ ਬਹੁਤ ਉੱਥੇ ਪ੍ਰੋਗਰਾਮ ਦੇ ਵਿੱਚ ਆ ਕੇ ਇੱਕ ਬਹੁਤ ਅੱਛਾ ਲੱਗੇਗਾ ਤੇ ਮੈਨੂੰ ਸਾਰਿਆਂ ਨੂੰ ਅਪੀਲ ਹੈ ਕਿ ਉੱਥੇ ਜ਼ਰੂਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਜਿਹੜੇ ਗੁਰੂਆਂ ਦੇ ਬਲੀਦਾਨ ਹੈ, ਖਾਸ ਕਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹਨਾਂ ਨੂੰ ਅਸੀਂ ਤਾਂ ਬਹੁਤ ਛੋਟੇ ਹਾਂ, ਨਿਮਾਣੇ ਨੇ, ਤੇ ਅਸੀਂ ਤੇ ਉਹਨਾਂ ਦੇ ਹੀ ਬਲੀਦਾਨ ਦੀ ਜਿਹੜੀ ਕਹਾਣੀ ਹੈ ਕਿ ਔਰ ਉਹਨਾਂ ਨੇ ਕਿਵੇਂ ਇੱਕ ਆਪਸੀ ਭਾਈਚਾਰੇ ਨੂੰ ਬਣਾਉਣ ਵਾਸਤੇ ਸੰਦੇਸ਼ ਜਿਹੜਾ ਦਿੱਤਾ ਸੀਗਾ ਔਰ ਸ਼ਹੀਦੀ ਉਹਦੇ ਵਿੱਚ ਆਪਣੀ ਦਿੱਤੀ, ਉਹਨੂੰ ਯਾਦ ਕਰਦੇ ਹੋਏ ਇਹ ਸਮਾਗਮ ਜਿਹੜਾ ਉਹ ਲਿਖਿਆ ਗਿਆ।
ਜਿੱਥੇ ਲੁਧਿਆਣੇ ਦੇ ਵਿੱਚ ਲੋਕਾਂ ਨੂੰ ਸੜਕਾਂ ਦੇ ਟੁੱਟੇ ਹੋਣ ਕਰਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਸਮਝਿਆ ਗਿਆ ਅਤੇ ਹੁਣ ਲੁਧਿਆਣੇ ਦੇ ਵਿੱਚ ਸੜਕ ਨਿਰਮਾਣ ਕਾਰਜਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਹੁਣ ਘੰਟਾ ਘਰ ਦੇ ਨਾਲ ਜਿਹੜੀ ਸੜਕ ਸੀ ਉਸ ਨੂੰ ਬਣਵਾਇਆ ਗਿਆ ਤੇ ਲੋਕਾਂ ਦੇ ਵਿੱਚ ਹੁਣ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਐਸੇ ਮੌਕੇ ਦੁਕਾਨਦਾਰਾਂ ਦੇ ਵੱਲੋਂ ਪ੍ਰਸ਼ਾਸਨ ਦਾ ਧੰਨਵਾਦ ਵੀ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਭਾਰਤ ਨਗਰ ਚੌਂਕ ਦੇ ਵਿਖੇ ਹੁਣ ACP traffic Gurdev Singh ਦੇ ਵੱਲੋਂ ਜਾਇਜ਼ਾ ਲਿੱਤਾ ਗਿਆ। ਲਗਾਤਾਰ ਉਹਨਾਂ ਦੇ ਵੱਲੋਂ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਜੋ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਵੇ। ਇਸੇ ਮੌਕੇ ਹੁਣ ACP traffic Gurdev Singh ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ।
ਇਹ ਜਿਹੜਾ ਭਾਰਤ ਨਗਰ ਚੌਂਕ 'ਚ ਲਾਈਟਿੰਗ ਜੰਕਸ਼ਨ ਜਿਹੜਾ ਲੱਗਿਆ ਨਵਾਂ, ਉਹਨੂੰ ਅੱਜ ਅਸੀਂ ਆਪਰੇਸ਼ਨਲ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਟਰਾਇਲ ਬੇਸ ਤੇ ਟਰਾਇਲ ਕਰ ਰਹੇ ਹਾਂ ਵੀ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਹਦੇ ਵਿੱਚ ਅਸੀਂ ਜਿਹੜੇ ਸਲਿੱਪ ਵੇ ਚਲਾਉਣ ਦੀ ਲੋੜ ਆ, ਅਸੀਂ ਉਹਨਾਂ ਨੂੰ ਹਲੇ ਫਿਲਹਾਲ ਬੈਰੀਕੇਟਿੰਗ ਲਾ ਕੇ ਅਸੀਂ ਸਲਿੱਪ ਵੇ ਰਾਹੀਂ ਟ੍ਰੈਫਿਕ ਨੂੰ ਕੱਢ ਰਹੇ ਹਾਂ ਤੇ ਉਹਦੇ ਨਾਲ ਬਹੁਤ ਸਿਸਟਮ ਸੈੱਟ ਹੋਇਆ ਤੇ ਜਿਹੜਾ ਜਾਮ ਵਾਲੀ ਸਥਿਤੀ ਸੀ ਉਹ ਘਟ ਗਈ ਹੈ। ਤੇ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਕਿ ਯਾਰ ਲਾਈਟ ਨੂੰ ਓਬੇ ਕਰੋ। ਜੇ ਤੁਹਾਡੀ ਰੈੱਡ ਲਾਈਟ ਆ ਤਾਂ ਰੁਕੋ ਰੈੱਡ ਲਾਈਟ ਤੇ, ਤੁਹਾਡੀ ਗ੍ਰੀਨ ਆ ਤਾਂ ਚੱਲੋ। ਮਤਲਬ ਜੇ ਆਪਾਂ ਲਾਈਟਾਂ ਦਾ ਜਿੰਨਾ ਲਾਈਟਾਂ ਨੂੰ ਓਬੇ ਕਰਾਂਗੇ ਉਨਾ ਜ਼ਿਆਦਾ ਵਧੀਆ ਹੋਊਗਾ, ਠੀਕ ਹੈ ਨਾ? ਇਹ ਮਤਲਬ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਕਿ ਲਾਈਟਾਂ ਦੀ ਜਿਹੜੀ ਵਿਵਸਥਾ ਹੈ ਉਹਨੂੰ ਆਪਾਂ ਮੰਨੀਏ ਤੇ ਮੰਨ ਕੇ ਅੱਛੇ ਢੰਗ ਨਾਲ ਦੇਖੋ ਟ੍ਰੈਫਿਕ ਦਾ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਇੱਧਰ ਦਿਖਾਓ, ਹੁਣ ਉਹ ਜਾਮ ਵਾਲੀ ਗੱਲ ਹੀ ਨਹੀਂ। ਜਿੰਨੀ ਕੁ ਰੈੱਡ ਲਾਈਟ ਤੇ ਜਿੰਨੀ ਕੁ ਟ੍ਰੈਫਿਕ ਰੁਕਣੀ ਆ ਉਨੀ ਕੁ ਰੁਕ ਰਹੀ ਆ, ਬਾਕੀ ਠੀਕ ਚੱਲ ਰਹੀ ਹੈ।
ਲੁਧਿਆਣਾ ਜ਼ਿਲ੍ਹਾ ਦੇ ਯੋਜਨਾ ਬੋਰਡ ਦੇ ਚੇਅਰਮੈਨ ਦੀ ਕੀਤੀ ਗਈ ਤਾਜਪੋਸ਼ੀ। ਇਸ ਤੋਂ ਬਾਅਦ ਜਤਿੰਦਰ ਖੰਗੂੜਾ ਨੂੰ ਦਿੱਤੀ ਗਈ ਚੇਅਰਮੈਨ ਦੀ ਜ਼ਿੰਮੇਵਾਰੀ ਅਤੇ ਉਹਨਾਂ ਦੇ ਵੱਲੋਂ ਚੇਅਰਮੈਨ ਦੀ ਜ਼ਿੰਮੇਵਾਰੀਆਂ ਨੂੰ ਨਿਭਾਉਣ ਦਾ ਭਰੋਸਾ ਵੀ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਖਾਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਵੀ ਕੀਤਾ ਗਿਆ।
ਬਹੁਤ ਬਹੁਤ ਜੀ ਆਇਆਂ ਨੂੰ ਜੀ। ਅੱਜ ਇਹ ਖੁਸ਼ੀ ਦਿਨ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮਾਣ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਜੋ ਮੇਰੇ ਤੇ ਵਿਸ਼ਵਾਸ ਦਿਵਾਇਆ ਵਾ, ਐਡੀ ਵੱਡੀ ਜ਼ਿੰਮੇਵਾਰੀ ਵਜੋਂ ਮੈਨੂੰ ਨਵਾਜਿਆ ਵਾ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਯਕੀਨ ਦਿਵਾਉਣਾ ਜੀ, ਕਿਉਂਕਿ ਤੁਸੀਂ ਲੋਕਾਂ ਦਾ ਮਾਧਿਅਮ ਆ, ਤੁਹਾਡੇ ਰਾਹੀਂ ਮੇਰਾ ਹਰ ਇੱਕ ਮੈਸੇਜ ਲੋਕਾਂ ਤੱਕ ਪਹੁੰਚਣਾ ਹੈ। ਤੇ ਉਹ ਵਿਸ਼ਵਾਸ ਇਹ ਹੈ ਕਿ ਇੱਕ ਆਮ ਘਰ ਦੇ ਬੱਚੇ ਤੇ ਵਿਸ਼ਵਾਸ ਕਰਕੇ ਪਾਰਟੀ ਨੇ ਐਡੀ ਵੱਡੀ ਕੁਰਸੀ ਬਖਸ਼ੀ ਆ, ਤੇ ਕੁਰਸੀ ਦੀ ਹਮੇਸ਼ਾ ਗਰੀਮਾ ਬਣਾਈ ਰੱਖੂੰਗਾ ਤੇ ਜੋ ਬੈਸਟ ਤੋਂ ਬੈਸਟ ਮੈਂ ਦੇ ਸਕਿਆ ਮੇਰੇ ਲੁਧਿਆਣੇ ਨੂੰ, ਤਾਂ ਮੈਂ ਉਹਦੇ ਲਈ 100% ਡਿਲੀਵਰ ਕਰਨ ਦੀ ਕੋਸ਼ਿਸ਼ ਕਰੂੰਗਾ ਜੀ। ਤੇ ਉਹਦੇ ਲਈ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਵੀ ਹੈ, ਮੈਨੂੰ ਆਪਣੀ ਨੀਅਤ ਵੀ ਤੇ ਵੀ ਯਕੀਨ ਆ ਕਿ ਮੈਂ ਸਾਡੇ ਲੁਧਿਆਣੇ ਦੀ ਡਿਵੈਲਪਮੈਂਟ ਲਈ ਹਰ ਇੱਕ ਮੁਮਕਿਨ ਸਟੈਪ ਕਰੂੰਗਾ।
ਮੈਂ ਅੱਜ ਜਤਿੰਦਰ ਸਿੰਘ ਖੰਗੂੜਾ, ਜਿਹੜੇ ਸਾਡੇ ਡਿਸਟ੍ਰਿਕਟ ਇੰਚਾਰਜ ਨੇ, ਉਹਨਾਂ ਨੂੰ ਜ਼ਿਲ੍ਹਾ ਯੋਜਨਾ ਕਮੇਟੀ ਦੇ ਅੱਜ ਚੇਅਰਮੈਨ ਲਗਾਇਆ ਗਿਆ ਤੇ ਮੈਂ ਉਹਨਾਂ ਦੇ ਪੂਰੇ ਪਰਿਵਾਰ ਨੂੰ ਵਧਾਈ ਦਿੰਦੀ ਹਾਂ। ਲੇਕਿਨ ਨਾਲ ਹੀ ਨਾਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਆਮ ਘਰਾਂ ਦੇ ਬੱਚਿਆਂ ਨੂੰ ਇੱਥੋਂ ਤੱਕ ਪਹੁੰਚਾਇਆ, ਅਹੁਦੇ ਦੇ ਕੇ ਨਵਾਜਿਆ। ਇਹ ਮਾਨ ਸਾਹਿਬ ਦੀ ਸੋਚ ਆ ਕਿ ਜਿਹੜੇ ਮਿਹਨਤੀ ਵਲੰਟੀਅਰ, ਸੰਗਠਨ 'ਚ ਉੱਠੇ ਹੋਏ ਵਲੰਟੀਅਰ ਨੂੰ ਵੱਡੇ ਵੱਡੇ ਅਹੁਦਿਆਂ ਤੇ ਬਿਠਾਇਆ ਤੇ ਇਹਨਾਂ ਦੀ ਮਿਸਾਲ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਹੈ ਔਰ ਇਹਨਾਂ ਨੂੰ ਮੈਂ ਦੁਬਾਰਾ ਫੇਰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਅੱਜ ਚੇਅਰਮੈਨੀ ਦਾ ਅਹੁਦਾ ਸੰਭਾਲਿਆ ਖੰਗੂੜਾ ਸਾਹਿਬ ਨੇ ਤੇ ਸਾਨੂੰ ਪੂਰੀ ਆਸ ਆ ਵੀ ਇਹ ਲੁਧਿਆਣੇ ਦੀ ਤੇ ਪੰਜਾਬ ਦੀ ਤੇ ਆਮ ਆਦਮੀ ਪਾਰਟੀ ਦਾ ਨਾਂ ਉੱਚਾ ਕਰਨਗੇ, ਪੂਰੇ ਤਨਦੇਹੀ ਨਾਲ ਕੰਮ ਕਰਨਗੇ। ਤੇ ਸਾਨੂੰ ਕਿਉਂਕਿ ਇਹ ਜ਼ਿਲ੍ਹਾ ਪ੍ਰਧਾਨਗੀ ਵੀ ਇਹਨਾਂ ਨੇ ਕੀਤੀ ਹੈ, ਉਹ 'ਚ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਹੀ ਮਿਹਨਤ ਇਹਨਾਂ ਦੇ ਕੰਮ ਆਊਗੀ ਤੇ ਅੱਗੇ ਪੰਜਾਬ ਦਾ ਨਾਂ ਉੱਚਾ ਕਰਨਗੇ, ਆਮ ਆਦਮੀ ਪਾਰਟੀ ਦਾ ਨਾਂ ਉੱਚਾ।
ਇਸ ਮੌਕੇ ਤੇ ਮੈਂ ਕਹਿਣਾ ਚਾਹੁੰਦਾ ਵੀ ਇਹ ਬਹੁਤ ਹੀ ਵਧੀਆ ਸਮਾਜ ਸੇਵੀ ਪਰਿਵਾਰ ਦਾ ਨੌਜਵਾਨ ਆ, ਇਸ ਇਲਾਕੇ ਦੀ ਬਹੁਤ ਹੀ ਤਨਦੇਹੀ ਨਾਲ ਸੇਵਾ ਕਰੂਗਾ। ਇੱਕ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਬਹੁਤ ਵਧੀਆ ਫੈਸਲਾ ਲਿਆ। ਇਹ ਪਹਿਲਾਂ ਤੋਂ ਹੀ ਸਮਾਜ ਸੇਵੀ ਪਰਿਵਾਰ ਆ ਜੀ, ਅੱਖਾਂ ਦੇ ਕੈਂਪ, ਮੈਡੀਕਲ ਕੈਂਪ, ਸਕੂਲ ਦੇ ਮਾਲਕ ਨੇ, ਬਹੁਤ ਵਧੀਆ ਪਰਿਵਾਰ ਦਾ ਬੱਚਾ।
ਤੇ ਲੱਗਦਾ ਪਿੰਡ ਦੀ ਪੂਰੀ ਪੰਚਾਇਤ ਪਹੁੰਚੀ ਅੱਜ।
ਹਾਂਜੀ, ਪੂਰਾ ਇਲਾਕਾ ਪਹੁੰਚਿਆ ਜੀ। ਸਨੇਤ ਤੋਂ ਨੇ ਇਹ, ਸਨੇਤ ਅਸੀਂ ਬਾੜੇਵਾਲ ਤੋਂ ਆਏ ਆ, ਸਾਰਾ ਪੂਰਾ ਵਾਰਡ, ਬਾਕੀ ਲੁਧਿਆਣਾ ਹੀ ਸਾਰਾ ਪਹੁੰਚਿਆ ਜੀ।
ਲੱਗਦਾ ਵੀ ਜਿਹੜੇ ਤੁਹਾਡੇ ਪਿੰਡ ਦੇ ਕੰਮ ਰਹਿੰਦੇ ਆ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਬਿਲਕੁਲ ਜੀ, ਜਿੱਦਣ ਤੋਂ ਇਹ ਸਰਗਰਮ ਹੋਇਆ ਮੁੰਡਾ, 75% ਕੰਮ ਤਾਂ ਸਾਡੇ ਪਹਿਲਾਂ ਹੀ ਹੋ ਚੁੱਕੇ ਆ, ਜਿਹੜੇ 25 ਕੁ ਰਹਿ ਗਏ ਉਹ ਵੀ ਕਰਾ ਦੇਣੇ ਨੇ।
ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਡਿਸਟ੍ਰਿਕਟ ਇੰਚਾਰਜ ਸਾਡੇ ਛੋਟੇ ਵੀਰ ਜਤਿੰਦਰ ਖੰਗੂੜਾ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਜ਼ੋਨ ਇੰਚਾਰਜ ਹੋਣ ਦੇ ਨਾਤੇ, ਮਾਲਵਾ ਸੈਂਟਰਲ ਜ਼ੋਨ ਇੰਚਾਰਜ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਅਰਦਾਸ ਵੀ ਕਰਦੇ ਹਾਂ ਕਿ ਇਸ ਜ਼ਿੰਮੇਵਾਰੀ ਨੂੰ ਉਹ ਤਹਿ ਦਿਲੋਂ ਨਿਭਾਉਣਗੇ ਤੇ ਨਾਲ ਹੀ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਬਹੁਤ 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 ਸ਼ੁਭਕਾਮਨਾਵਾਂ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਵੱਡੇ ਵੀਰ ਖੰਗੂੜਾ ਸਾਹਿਬ ਨੂੰ ਅੱਜ ਪਲੈਨਿੰਗ ਬੋਰਡ ਦਾ ਚੇਅਰਮੈਨ ਲਗਾਇਆ। ਤਾਂ ਦੇਖੋ, ਇੱਥੋਂ ਇਹ ਸਾਬਤ ਹੋ ਰਿਹਾ ਕਿ ਆਮ ਆਦਮੀ ਪਾਰਟੀ ਇੱਕ ਆਮ ਲੋਕਾਂ ਦੀ ਪਾਰਟੀ ਹੈ। ਜਿਹੜਾ ਵੀ ਇੱਥੇ ਕੰਮ ਕਰੂਗਾ, ਉਹਨੂੰ ਉਹਦਾ ਬਣਦਾ ਮਾਨ ਸਨਮਾਨ ਜ਼ਰੂਰ ਦਿੱਤਾ ਜਾਊਗਾ ਜੀ।
ਤੇ ਲੱਗਦਾ ਵੀ ਜਿੱਦਾਂ ਪਹਿਲਾਂ ਵੀ ਇਹ ਕਾਫੀ ਜ਼ਿੰਮੇਵਾਰੀਆਂ ਤੇ ਰਹਿ ਚੁੱਕੇ ਆ, ਪ੍ਰਧਾਨ ਵੀ ਰਹਿ ਚੁੱਕੇ ਆ, ਤੇ ਲੱਗਦਾ ਵੀ ਭਰੋਸੇਮੰਦ ਬੰਦਾ ਦਿੱਤਾ ਪਾਰਟੀ ਨੇ।
ਮੈਂ ਕਹਿੰਦਾ ਪ੍ਰਧਾਨ ਜੀ ਬਹੁਤ ਹੀ ਵਧੀਆ ਆਪਣਾ ਕੰਮ ਕਰ ਰਹੇ ਨੇ। ਅਸੀਂ ਵੀ ਉਹਨਾਂ ਦੇ ਥੱਲੇ ਇੱਕ ਸੰਗਠਨ ਇੰਚਾਰਜ ਦੇ ਹੁੰਦੇ ਉਹਨਾਂ ਦਾ ਕੰਮ ਕਰ ਰਹੇ ਹਾਂ ਕਿ ਹਰ ਵੇਲੇ ਉਹ ਸਾਨੂੰ ਮੋਟੀਵੇਟ ਕਰਦੇ ਨੇ ਤੇ ਆਪਣੇ ਪਾਰਟੀ ਲਈ ਦਿਨ ਰਾਤ ਇੱਕ ਕਰਦੇ ਨੇ।
ਇਸ ਦੀ ਖੁਸ਼ੀ ਹੈ, ਤੁਸੀਂ ਦੇਖ ਸਕਦੇ ਹੋ ਸਾਡੀ ਪੂਰੀ ਮਹਿਲਾਵਾਂ ਦੇ ਵਿੱਚ ਹੈ ਔਰ ਸਾਡੇ ਸਾਰੇ ਹਲਕਾ ਕੋਆਰਡੀਨੇਟਰ ਸਾਹਿਬਾਨ ਤੇ ਸਾਰੇ ਬਲਾਕ ਪ੍ਰਧਾਨ ਪਹੁੰਚ ਰਹੇ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਇਹ ਕੰਮ ਕਰ ਸਕਦੀ ਹੈ। ਇੱਕ ਆਮ ਪਰਿਵਾਰ ਦੇ ਵਿੱਚੋਂ ਨਿਕਲਿਆ ਹੋਇਆ ਇਨਸਾਨ ਨੂੰ ਕਿਵੇਂ ਖਾਸ ਬਣਾਇਆ ਜਾਂਦਾ ਔਰ ਕਿਵੇਂ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਰਹਿ ਕੇ ਕੰਮ ਕਰਦੀ ਹੈ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਵਿੱਚ ਸੜਕ ਨਿਰਮਾਣ ਕਾਰਜਾਂ ਦੀ ਸ਼ੁਰੂਆਤ। ACP ਟ੍ਰੈਫਿਕ ਗੁਰਦੇਵ ਸਿੰਘ ਵੱਲੋਂ ਲਿੱਤਾ ਗਿਆ ਜਾਇਜ਼ਾ। ਪੰਜਾਬ ਪੁਲਿਸ ਵੱਲੋਂ ਵੱਡੀ ਸਾਜ਼ਿਸ਼ ਨੂੰ ਕੀਤਾ ਗਿਆ ਨਾਕਾਮ। ਜਤਿੰਦਰ ਖੰਗੂੜਾ ਨੂੰ ਦਿੱਤੀ ਗਈ ਚੇਅਰਮੈਨ ਦੀ ਜ਼ਿੰਮੇਵਾਰੀ। ਪੰਜਾਬ ਸਰਕਾਰ ਦੇ ਵੱਲੋਂ ਲਾਈਟ ਅਤੇ ਸਾਊਂਡ ਸ਼ੋਅ ਦੀ ਆਯੋਜਨ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।